ਓਹੋ,
ਉਸਤਾਦ ਜੀ।
ਸ਼ਾਇਦ ਪਤਾ ਨਹੀਂ ਲੱਗਦਾ ਭਾਵੇਂ ਦਾ ਵਿੱਚ ਹੀ ਥੁੱਕਿਆ ਗਿਆ ਸੀਗਾ, ਮੂੰਹ ਤੋਂ ਹੀ ਲੱਗਦਾ
ਆਹੋ ਉਸਤਾਦ ਜੀ, ਮੇਰੇ ਤੋਂ ਨੋ ਹੀ ਨਹੀਂ ਕੱਟਿਆ ਜਾਂਦਾ ਸੀ।
ਹੈ।
ਆ
ਉਹ ਨੌ ਕੱਟਣੀ ਲੈ ਲੈ ਕਸਮਾ, ਇਹ ਚ ਕਾਹਨੂੰ, ਇਹ ਚ ਸੌ ਗੰਦ ਮੰਦ ਲੱਗਿਆ ਹੁੰਦਾ ਹੈ।
ਉਹ ਕਾਹਨੂੰ ਲੱਗਿਆ ਹੁੰਦਾ ਉਸਤਾਦ ਜੀ, ਮੈਂ ਡੱਕੇ ਨਾਲ ਕੱਢ ਲਾ ਉਹਨਾਂ ਨੂੰ।
ਹੂੰ, ਬਹੁਤ ਦਾਲ ਚ ਪਾਉਣਾ ਤੇ ਉਹਦਾ ਚ ਗੰਦ ਮੰਦ ਨੂੰ।
ਨਾ ਉਸਤਾਦ ਜੀ, ਅੱਜ ਆ ਕੰਬਲ ਜਾ ਕੇ ਮਿਲਿਆ ਰੱਖਿਆ ਤੁਹਾਨੇ।
ਹਾਂ, ਠੰਡ ਹੋ ਗਈ ਰਾਤ, ਤਰੇਲ ਪੈ ਗਈ।
ਤਲੇਲ ਪੈ ਗਈ?
ਤਲੇਲ ਨਹੀਂ ਪੁੱਤ, ਤਰੇਲ ਪੈ ਗਈ।
ਹਾਂ, ਅੱਛਾ ਤਲੇਲ ਪੈ ਗਈ।
ਹਾਂ, ਤੇ ਮੈਂ ਕਹਿੰਦਾ ਸੀਗਾ ਟੱਲੀ।
ਹਾਂ, ਟੱਲੀ ਦਾ ਲੈਟਰਿੰਗ ਚ ਹੈ।
ਓਹੋ ਹੋ, ਹਜੇ ਆਇਆ ਨਹੀਂ।
ਉਹ ਟੱਲੀ ਉਸਤਾਦ ਜੀ, ਤੁਸੀਂ ਉਹਨੂੰ ਕਿਉਂ ਕਹੀ ਜਾਂਦੇ ਹੋ? ਟੱਲੀ ਤਾਂ ਮੈਂ ਆ।
ਓਹੋ, ਭਾਈ ਦਾ ਕਿਹੜਾ ਪਤਾ ਲੱਗਦਾ ਖਾਤੀ ਪੀਤੀ ਚ ਹੈ।
ਹਾਂ ਹੂੰ ਉਸਤਾਦ ਜੀ, ਜ਼ੋਰ ਮੇਰਾ ਹੀ।
ਹਾਂ, ਜ਼ੋਰ ਪੁੱਤ, ਮੈਂ ਫਿਰ ਤੈਨੂੰ ਢੇਰੀਆਂ ਤੇ ਕਰਾਉਣਾ ਜਾ ਕੇ ਆਪਦਾ ਹੱਗੇ ਆ ਹੈ।
ਹੋਰ ਉਸਤਾਦ ਕਿਵੇਂ ਆ?
ਹਾਂ ਹਾਂ
ਆ ਆ ਗਿਆ
ਆਏ ਹਾਏ ਆਏ ਹਾਏ, ਹੱਥ ਚੋਲੋ ਜੀ ਤੇ ਚੋਇਆ ਜਾਂਦਾ ਤੇਲ।
ਹਾਂ ਹਾਂ, ਤੇਲ ਜੋਆ ਓਏ।
ਮੈਂ ਤਾਂ ਉਸਤਾਦ ਬਾਲਾ ਔਖਾ ਹੋ ਰਿਹਾ ਨਾ, ਤਾਂ ਮੇਰਾ ਢਿੱਡ ਠੀਕ ਹੁੰਦਾ ਉਸਤਾਦ।
ਹਾਂ, ਅੱਛਾ,
ਹੋਰ ਕੀ ਕਰਾਂ ਮੈਂ, ਮੈਨੂੰ ਹੱਲ ਦੱਸ ਦੇ ਉਸਤਾਦ।
ਤੇਰੇ ਤਾਂ ਧਰਨ ਧੁਰਨ ਪਈ ਆ, ਮੈਥੋਂ ਮਸਾਜ ਕਰਾਏਗਾ, ਬਚ ਕਰ
ਉਸਤਾਦ ਜੀ, ਨਲੀਆ ਲੱਗ ਗਿਆ, ਨਲੀਆ ਲੱਗ ਗਿਆ।
ਹੈ। ਮੇਰਾ ਸਾਰਾ ਜਿੰਨਾ ਗੰਦ ਮੰਦ ਸਾਰਾ ਇੱਥੇ ਹੀ ਲੱਗਿਆ ਪਿਆ ਮੈਨੂੰ।
ਹੋਰ
ਤੁਸੀਂ ਤੁਹਾਨੂੰ ਬਿਮਾਰੀ ਨਹੀਂ ਪੁੱਤ, ਤੁਸੀਂ ਮੈਨੂੰ ਦੱਬ ਲੱਗੇ ਹੋਏ ਹੋ। ਅਸਲ ਗੱਲ ਆ, ਕੰਬਲ ਤੋਂ ਪਰਾਂ ਰਹਿ। ਤੈਨੂੰ ਕਿਹੜੇ ਪਤਾ ਨਹੀਂ ਤੇਰੇ ਚ ਜਰਾਸੀਮ ਹੋਣ ਕਦੇ ਬੰਦੇ।
ਉਸਤਾਦ ਮੈਨੂੰ ਤਾਂ ਐ ਲੱਗਦਾ ਮੈਨੂੰ ਖੁੱਲੇ 'ਚ ਹੀ ਬੈਠਣਾ ਪਿਆ ਕਰੂ, ਉਰੇ ਤਾਂ ਔਖਾ ਹੈ।
ਹੂੰ, ਖੁੱਲੇ ਚ ਪਏ
ਇਹ ਤਾਂ ਹਾਂ।
ਉਸਤਾਦ ਮੈਨੂੰ ਮੈਂ ਦੱਸ, ਮੈਂ ਬਾੜੀ ਚ ਜਾਇਆ ਮੈਂ
ਬਾੜੀ ਕਿੱਥੇ?
ਆ ਪਿੱਛੇ।
ਉਹ ਪਿੱਛੇ ਪਤੰਦਰਾ ਉਹਨਾਂ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ।
ਉਹ ਫਿਰ ਕੀ ਹੋ ਗਿਆ ਉਸਤਾਦ?
ਗੋਭੀ ਦੇ ਫੁੱਲ ਤੇ ਕੋਈ ਹੋਰ ਫੁੱਲ ਧਰ ਕੇ ਤੇਰੇ ਵਰਗਾ ਹੈ।
ਉਹ ਫਿਰ ਕੀ ਹੋ ਗਿਆ ਉਸਤਾਦ, ਰੇ ਪਾਇਆ ਨਾਲੇ।
ਆਹੋ ਰੇ ਪਾਏਗਾ ਤੂੰ, ਗੰਦ ਪਾਏਗਾ ਹੁਣ ਉੱਥੇ ਜਾ ਕੇ।
ਹਾਂ, ਸਬਜ਼ੀ ਭਾਜੀ ਖਾਣ ਨੂੰ ਪਈ ਨੂੰ ਹੁੰਦੀ ਆ।
ਹਾਂ
ਉਸਤਾਦ ਤੂੰ ਇਹਨਾਂ ਦਾ ਕਹਿ ਦੇ ਯਾਰ, ਸਾਰਾ ਦਿਨ ਗੰਦ ਪਾਈ ਜਾਂਦਾ, ਲੈਟਰਿੰਗ ਭਰੀ ਪਈ ਆ।
ਉਹ ਕੋਈ ਪਿੱਠ ਤੇ ਤੇਰੇ ਛਾਪੜਾ ਲੜ ਜੂ ਪਤੰਦਰਾ, ਜਾ ਕੇ ਥੱਲੇ ਫਲੈਕਸ ਪਰ ਥੱਲੇ ਤਾਂ ਭਰਜਾਈ ਆ, ਗਾਲਾਂ ਕੱਢੂ।
ਹੋਰ
ਮੈਂ ਕਹਿਣਾ ਬੋਝ ਬਚਾ ਕੇ ਜਾ ਕੇ ਬੱਟ ਤੋਂ ਪਰਾਂ ਬਹਿ ਜੀ ਪਤੰਦਰਾ, ਦੂਜਿਆਂ ਦੇ ਬਾਹਰ ਚ ਬਹਿ ਜੀ ਕਿਤੇ, ਇੱਥੇ ਸਬਜ਼ੀ ਤੇ ਕਰਦੇ ਕੋਈ ਕਾਂਡ। ਹਾਂ
ਅਹ
ਸਾਰੀ ਗੱਲ ਆਪਣੇ ਸਿਰ ਆਊਗੀ ਫਿਰ, ਨਾਲੇ ਤੈਨੂੰ ਪਤਾ ਹੈ।
ਹਾਂ, ਅਗਲਾ ਕਹੇ ਭਾਵੇਂ ਚੋਂ ਪੀਲੀਆਂ ਗਾਜਰਾਂ ਹੁੰਦੀਆਂ ਹੈ
ਹਾਂ
ਉਸਤਾਦ ਵਿੱਚੇ ਨਾ ਕਰਦਾ।
ਆ ਆ ਤੇਰੀ ਓਏ ਓਏ ਇੰਨਾ ਤਾਂ ਮੈਂ ਨਹੀਂ ਓਏ ਗੰਦ ਪਾਉਂਦਾ ਜਿੰਨਾ ਤੂੰ ਬੋਲ ਕੇ ਗੰਦ ਪਾਤਾ।
ਵਿੱਚ ਲੈ ਦੇਖ। ਆ ਬਚ ਕਰ ਤੂੰ, ਤੂੰ ਇੱਥੇ ਆ ਜਾ, ਉਹ ਚੱਲ ਜਾ ਭੱਜ ਕੇ ਜਾ ਤੇਰੀ। ਹਾਂ
ਜਾ ਭੱਗ ਜਾ ਛੇਤੀ,
ਉਸਤਾਦ ਮੈਨੂੰ ਤਾਂ ਇਹ ਲੱਗਦਾ ਪਿੱਛੇ।
ਹਾਂ,
ਉਹ ਭੱਗ ਜਾ ਓਏ, ਇੱਥੇ ਗੰਦ ਪਾਏਗਾ ਤੂੰ, ਭੱਗ ਜਾ
ਉਹ ਵਗ ਜਾ, ਕਿਉਂ ਬਚ ਕਰ, ਉਹ ਉੱਠ ਜਾ ਇੱਥੋਂ।
ਉਸਤਾਦ,
ਹਾਂ, ਉਹ ਨਾ ਬਾਹਰ ਵਗ ਜਾ।
ਜਾ ਚੱਲ
ਹੋਰ ਇੱਧਰ ਆ, ਬਾਈ ਜਾ ਤੂੰ।
ਭੱਗ। ਆ ਆਇਆ ਉਸਤਾਦ,
ਉਸਤਾਦ,
ਹਾਂ, ਤੂੰ ਮੇਰੀਆਂ ਲੱਤਾਂ ਘੁੱਟਾ ਜਾ, ਇੱਥੇ ਬਹਿ ਜਾ।
ਠੀਕ ਹੈ ਉਸਤਾਦ। ਆਏ ਹਾਏ
ਹਾਂ ਹਾਂ,
ਉਸਤਾਦ ਮੈਨੂੰ ਇਹ ਲੱਗਦਾ ਕਿਤੇ ਗੋਭੀ ਦਾ ਫੁੱਲ ਨਾ ਕੁਛ ਹੋ ਜੇ।
ਆਏ।
ਉਹ ਤੇਰੀ
ਉਹ ਭੱਗ ਜਾ ਓਏ,
ਓਏ ਨ-
ਜਾ ਤੇਰੀ ਕੁੱਤੇ ਦੀ ਆ ਜੁੱਤੀ ਥੱਲੇ ਗਈ ਲੱਗਦਾ ਓਏ।
ਭੱਗ ਜਾ। ਇਹ ਨਹੀਂ ਮਾਨਾ ਦਾ ਉਸਤਾਦ, ਗੜਬੜ ਹੋ ਗਈ ਉਸਤਾਦ, ਮੈਨੂੰ ਲੱਗਦਾ ਗੜਬੜ ਹੋ ਗਈ ਉਸਤਾਦ।
ਪਾਈ ਜਾ, ਦੱਬ ਲੈ ਦੱਬ ਲੈ।
ਹਾਏ, ਹਾਏ। ਹੁਣ ਉਸਤਾਦ।